ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਬਾਈ ਬ੍ਰੈਸਟ ਦੀਆਂ ਕਾਟਾਂ ਦੱਸਾਂਗੇ ਵੀ ਕਿੱਦਾਂ ਆਪਾਂ ਪੰਜ ਮੀਟਰ ਕੱਪੜੇ ਦੇ ਵਿੱਚੋਂ ਵੀ ਆਪਾਂ ਕਮੀਜ਼ ਦੀ ਕਟਿੰਗ ਕਰਨੀ ਆ, ਕਿੱਦਾਂ ਆਪਾਂ ਸਲਵਾਰ ਦੇ ਪੱਲੇ ਕੱਢਣੇ ਨੇ। ਅੱਜ ਆਪਾਂ ਤੁਹਾਨੂੰ ਸਾਰੇ ਕੱਪੜੇ ਦੇ ਵਿੱਚੋਂ ਕਮੀਜ਼ ਦਾ ਪੀਸ ਲੈਣਾ ਦੱਸਾਂਗੇ ਵੀ ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਕਿੱਦਾਂ ਕੱਢਣੀ ਆ। ਆਜੋ ਜੀ, ਦੇਖੋ ਆ ਆਪਣਾ ਕੱਪੜਾ ਗਾ, ਇਹ ਸੂਟ ਆਪਣਾ ਦੇਖੋ ਜੀ ਆਲ ਓਵਰ ਸੂਟ ਆਗਾ, ਪੰਜ ਮੀਟਰ ਕੱਪੜਾ ਹੈ। ਇਹਨੂੰ ਆਪਾਂ ਕੀ ਕਰਨਾਗਾ, ਦੇਖੋ ਇਸ ਤਰ੍ਹਾਂ ਆਪਾਂ ਦੋਵੇਂ ਕੰਨੀਆਂ ਤੋਂ ਕੱਪੜਾ ਫੜ ਲੈਣਾ। ਇਹ ਦੇਖੋ ਜੀ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਕੇ ਆਪਾਂ ਚਾਹੇ ਤੁਸੀਂ ਨੀਚੇ ਕਟਿੰਗ ਕਰਨੀ ਆ ਫਰਸ਼ ਤੇ, ਚਾਹੇ ਤੁਸੀਂ ਟੇਬਲ ਤੇ ਕਰਨੀ ਆ, ਕੱਪੜੇ ਨੂੰ ਨਾ ਇਦਾਂ ਤੈਹਾਂ ਸੈੱਟ ਕਰਕੇ ਵਿਛਾ ਲੈਣਾ। ਦੇਖੋ ਆਪਣੇ ਕੱਪੜੇ ਦੇ ਵਿੱਚ ਜੀ ਬਿਲਕੁਲ ਵੀ ਕਾਣ ਨਹੀਂ ਹੈਗਾ, ਠੀਕ ਹੈ ਜੀ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਨਾ ਉਹਨਾਂ ਦੇ ਪੱਲੇ ਟੇਢੇ ਜਾਂਦੇ ਨੇ। ਉਹ ਪੱਲੇ ਟੇਢੇ ਤਾਂ ਇੱਕ ਜਦੋਂ ਆਪਾਂ ਸਾਈਡ ਸਿਲਾਈ ਸਹੀ ਨਹੀਂ ਲੱਗਦੀ ਉਦੋਂ ਜਾਂਦੇ ਹੁੰਦੇ ਨੇ, ਜਾਂ ਫਿਰ ਜਦੋਂ ਜੀ ਆਪਣੇ ਕੱਪੜੇ ਦੇ ਵਿੱਚ ਕਾਣ ਹੁੰਦਾ ਵਾ। ਇਸ ਤਰ੍ਹਾਂ ਜੀ ਕੱਪੜੇ ਨੂੰ ਆਪਾਂ ਸਹੀ ਕਰਕੇ ਟੇਬਲ ਤੇ ਰੱਖ ਲੈਣਾਗਾ। ਆ ਦੇਖੋ ਜੀ, ਕੱਪੜਾ ਆਪਾਂ ਇਸ ਤਰ੍ਹਾਂ ਦੋ ਤਹਿਾਂ ਦੇ ਵਿੱਚ ਰੱਖਿਆ, ਠੀਕ ਹੈ ਜੀ। ਦੋ ਤਹਿਾਂ ਦੇ ਵਿੱਚ ਰੱਖਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਣਾ ਸਟੈਪ ਹੁੰਦਾ ਆਪਾਂ ਕੱਪੜਾ ਰੱਖਣਾ ਕਿੱਦਾਂ ਗਾ। ਆ ਆਪਾਂ ਕੱਪੜਾ ਰੱਖ ਲਿਆ। ਕੱਪੜਾ ਰੱਖਣ ਤੋਂ ਬਾਅਦ ਹੁਣ ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਲਾਉਣੀ ਆ। ਜਿਹੜੀ ਲੰਬਾਈ ਆ ਉਹ ਹੈਗੀ ਆ ਦੇਖੋ ਜੀ ਇਕਤਾਲੀ ਇੰਚ ਤਿਆਰ, ਠੀਕ ਹੈ ਜੀ, ਇਕਤਾਲੀ ਇਕਤਾਲੀ ਦੇ ਵਿੱਚ ਆਪਾਂ ਚਾਰ ਇੰਚ ਪਲੱਸ ਕਰਨਾ। ਦੇਖੋ ਇਕਤਾਲੀ ਤਿਆਰ ਆ ਗਈ, ਆਪਾਂ ਚਾਰ ਪਲੱਸ ਕਰਨਾ, ਆਪਾਂ ਪੰਤਾਲੀ ਇੰਚ ਤੇ ਕਟਿੰਗ ਕਰਾਂਗੇ। ਤਿੰਨ ਇੰਚ ਤਰਪਾਈ ਵਾਸਤੇ, ਇੱਕ ਇੰਚ ਉੱਪਰ ਕਾਟ ਤੇ ਸਿਲਾਈ ਵਾਸਤੇ, ਪੰਤਾਲੀ ਇੰਚ ਤੇ ਕਟਿੰਗ। ਤੇ ਜਿਹੜਾ ਘੇਰਾ ਘੇਰਾ ਦੇਖੋ ਆਪਾਂ ਰੱਖਣਾ ਹੁੰਦਾ ਜਿਹੜੀ ਚੀਜ਼ ਜ਼ਿਆਦਾ ਹੁੰਦੀ ਆ। ਜਿੱਦਾਂ ਇਹਨਾਂ ਦੀ ਦੇਖੋ ਜਿਹੜੀ ਬ੍ਰੈਸਟ ਹੈਗੀ ਉਹ ਹੈਗੀ ਆ ਬਾਈ, ਕਮਰ ਹੈਗੀ ਆ ਵੀਹ, ਤੇ ਜਿਹੜੀ ਇਹਨਾਂ ਦੀ ਕਮਰ ਆ, ਸੌਰੀ ਜਿਹੜੀ ਇਹਨਾਂ ਦੀ ਹਿੱਪ ਆ ਗਈ ਉਹ ਹੈਗੀ ਆ ਤੇਈ ਇੰਚ। ਜੇ ਹੁਣ ਆਪਾਂ ਇਹਨਾਂ ਦਾ ਘੇਰਾ ਜਿੱਦਾਂ ਵੀਹ ਇੰਚ ਤਿਆਰ ਆਗਾ ਹਨਾ, ਤਾਂ ਆਪਾਂ ਵੀਹ ਇੰਚ ਦੇ ਅਕੋਰਡਿੰਗ ਰੱਖਾਂਗੇ ਤਾਂ ਆਪਣਾ ਜਿਹੜਾ ਹੈਗਾ ਹਿੱਪ ਕੋਲੋਂ ਕੱਪੜਾ ਘਟ ਜਾਊਗਾ। ਇਸ ਕਰਕੇ ਜਿਹੜੀ ਚੀਜ਼ ਜ਼ਿਆਦਾ, ਜਿਵੇਂ ਹਿੱਪ ਕੋਲੋਂ ਜ਼ਿਆਦਾ ਨਾ, ਆਪਾਂ ਹਿੱਪ ਦੇ ਅਕੋਰਡਿੰਗ ਇਹਨਾਂ ਦਾ ਘੇਰਾ ਰੱਖਣਾਗਾ, ਠੀਕ ਹੈ ਜੀ। ਦੇਖੋ ਹਿੱਪ ਹੈਗੀ ਇਹਨਾਂ ਦੀ ਤੇਈ, ਆਪਾਂ ਸਤਾਈ ਇੰਚ ਤੇ ਚਾਰ ਇੰਚ ਵਧਾ ਕੇ ਕਟਿੰਗ ਕਰਾਂਗੇ। ਆ ਲਓ ਜੀ, ਸਤਾਈ ਇੰਚ ਤੇ ਕਰਾਂਗੇ ਆਪਾਂ ਕਟਿੰਗ। ਇੱਕ ਨਿਸ਼ਾਨ ਇੱਥੇ ਲਾ ਲਿਆ, ਇੱਕ ਨਿਸ਼ਾਨ ਆਪਾਂ ਸਤਾਈ ਇੰਚ ਦਾ ਸੈਂਟਰ 'ਚ ਜ਼ਰੂਰ ਲਾਉਣਾਗਾ ਤਾਂ ਕਿ ਜਿਹੜੀ ਆਪਣੀ ਕਟਿੰਗ ਆ ਉਹ ਵੱਧ ਘੱਟ ਨਾ ਹੋਵੇ। ਆ ਲਓ ਜੀ, ਲੰਬਾਈ ਸੀਗੀ ਆਪਣੀ ਪੰਤਾਲੀ ਇੰਚ, ਪੰਤਾਲੀ ਇੰਚ ਤੇ ਆਪਾਂ ਇੱਥੇ ਨਿਸ਼ਾਨ ਲਾਉਣ ਤੋਂ ਬਾਅਦ ਸਕੇਲ ਦੀ ਹੈਲਪ ਨਾਲ ਲੰਬਾਈ ਤੇ ਚੌੜਾਈ ਦਾ ਦੇਖੋ ਆਪਾਂ ਇੱਕ ਬਾਕਸ ਬਣਾ ਲੈਣਾਗਾ, ਇਹ ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਵਾਲੇ ਨਿਸ਼ਾਨਾਂ ਨੂੰ ਮਿਲਾਉਣ ਤੋਂ ਬਾਅਦ ਆਪਾਂ ਇੱਥੋਂ ਕੈਂਚੀ ਦੇ ਨਾਲ ਲੰਬਾਈ ਅਤੇ ਚੌੜਾਈ ਦੀ ਕਟਿੰਗ ਕਰ ਲੈਣੀ ਹੈ। ਆਹ ਦੇਖੋ ਜੀ, ਆਪਣੀ ਆਪਾਂ ਕਮੀਜ਼ ਦੇ ਪੱਲੇ ਲਾ ਲਏ। ਆ ਜਿਹੜਾ ਨਾ ਸਾਈਡ ਤੋਂ ਕੱਪੜਾ ਲਿਆ ਇਧਰੋਂ, ਇਹਦੇ ਆਪਾਂ ਸਲਵਾਰ ਦੇ ਪੱਲੇ ਬਣਾਵਾਂਗੇ। ਇਹਦੇ ਵਿੱਚੋਂ ਆਪਣੇ ਸਲਵਾਰ ਦੇ ਪੱਲੇ ਵੀ ਬਣ ਜਾਣਗੇ, ਕਿਉਂਕਿ ਸਲਵਾਰ ਦੇ ਪੱਲੇ ਤੇਤੀ ਚੌਂਤੀ ਇੰਚ ਰੈਡੀ ਹੁੰਦੇ ਨੇ, ਤੇ ਜਿਹੜਾ ਬਾਕੀ ਕੱਪੜਾ ਰਹਿ ਜਾਊਗਾ ਉਹਦੇ ਆਪਾਂ ਦੇਖੋ ਜੀ ਸਲਵਾਰ ਦੀ ਬੈਲਟ ਰੈਡੀ ਕਰਾਂਗੇ। ਇਹ ਕੱਪੜਾ ਆਪਣੇ ਇਸ ਕੰਮ ਆਊਗਾ। ਹੁਣ ਦੇਖੋ ਆ ਹੋ ਗਿਆ ਆਪਣਾ ਕਮੀਜ਼ ਦਾ ਕੱਪੜਾ। ਹੁਣ ਆਪਾਂ ਇਹਦੇ ਵਿੱਚੋਂ ਬਾਹਾਂ ਦਾ ਕੱਪੜਾ ਲੈਣਾਗਾ। ਬਾਹਾਂ ਦਾ ਕੱਪੜਾ ਲੈਣ ਖਾਤਰ ਪਹਿਲਾਂ ਆਪਾਂ ਪਿੱਛੇ ਦੇਖਣਾਗਾ ਵੀ ਆਪਣਾ ਜਿਹੜਾ ਸਲਵਾਰ ਦੇ ਆਪਾਂ ਕਲੀਆਂ ਕਹਿ ਲਓ ਚਾਹੇ ਕੁੰਦੇ ਕਹਿ ਲਓ, ਜਿੰਨੀਆਂ ਵੀ ਤੁਹਾਡੀਆਂ ਰੈਡੀ ਨੇ, ਵੀ ਉਹਦੇ ਲਈ ਆਪਣਾ ਕੱਪੜਾ ਪ੍ਰੋਪਰ ਆਗਾ। ਦੇਖੋ ਜਿੱਦਾਂ ਇਹਨਾਂ ਦੀਆਂ ਆਪਾਂ ਨੂੰ ਸਲਵਾਰ ਦੀਆਂ ਕੁੰਦਿਆਂ ਖਾਤਰ ਪੈਂਤੀ ਇੰਚ ਕੱਪੜਾ ਚਾਹੀਦਾ। ਪੈਂਤੀ ਇੰਚ ਆਪਾਂ ਕੱਪੜਾ ਪਿੱਛੇ ਰੱਖ ਕੇ ਆਪਾਂ ਆਪਣੇ ਕੋਲੇ ਆਹ ਵਾਲਾ ਕੱਪੜਾ ਬਚ ਗਿਆ। ਠੀਕ ਹੈ ਜੀ। ਆਸਣ ਆਪਾਂ ਵਿੱਚੋਂ ਹੀ ਕੱਢਾਂਗੇ ਕਲੀਆਂ ਦਾ। ਇਹ ਆਪਣਾ ਸਾਢੇ ਉੱਨੀ ਇੰਚ ਕੱਪੜਾ ਹੈਗਾ, ਸੋਲਾਂ ਇੰਚ ਆਪਾਂ ਬਾਹਾਂ ਤਿਆਰ ਰੱਖਣੀਆਂ ਨੇ। ਆਪਣੇ ਕੋਲੇ ਕੱਪੜਾ ਪੂਰਾ ਵਧੀਆ ਆਪਣਾ ਸਰਜੂ। ਇੱਥੋਂ ਆਪਾਂ ਕੱਢ ਲੈਣਾ ਜੀ ਬਾਹਾਂ ਦਾ ਕੱਪੜਾ, ਕਿਉਂਕਿ ਮੇਰੀਆਂ ਕਈ ਭੈਣਾਂ ਨੇ ਮੈਸੇਜ ਕਰਕੇ ਪੁੱਛਿਆ ਵੀ ਦੀਦੀ ਬਾਹਾਂ ਦਾ ਕੱਪੜਾ ਦੱਸੋ ਵੀ ਆਪਾਂ ਕਿਵੇਂ ਕੱਢਣਾਗਾ। ਆ ਦੇਖੋ ਆਹ ਵਾਲਾ ਕੱਪੜਾ ਆਪਣਾ ਇੱਧਰ ਰਹਿ ਜੂ, ਇੱਥੋਂ ਆਪਾਂ ਕੱਢਾਂਗੇ ਜੀ ਬਾਹਾਂ ਦਾ ਕੱਪੜਾ। ਆ ਲਓ ਜੀ, ਬਾਹਾਂ ਦੇ ਕੱਪੜੇ ਖਾਤਰ ਆਪਾਂ ਨੂੰ ਇੱਧਰ ਨੂੰ ਗਿਆਰਾਂ ਕੁ ਇੰਚ ਕੱਪੜਾ ਚਾਹੀਦਾ ਹੈਗਾ, ਤੇਰਾਂ ਤੇਰਾਂ ਜ਼ਿਆਦਾ ਆਪਾਂ ਨੂੰ ਇੰਨੀ ਚੌੜਾਈ ਚਾਹੀਦੀ ਹੈਗੀ। ਇੰਨੀ ਚੌੜਾਈ ਰੱਖ ਕੇ ਆਪਾਂ ਬਾਕੀ ਕੱਪੜਾ ਉਤਾਰ ਲੈਣਾ। ਉਤਾਰ ਕੇ ਤੁਹਾਨੂੰ ਦਿਖਾਉਣੇ ਆਂਗੇ। ਇਸ ਤੋਂ ਬਾਅਦ ਆਪਾਂ ਕਰਾਂਗੇ ਕਮੀਜ਼ ਦੀ ਕਟਿੰਗ। ਦੇਖੋ ਜੀ, ਆਹ ਹੋ ਗਿਆ ਆਪਣਾ ਸਲਵਾਰ ਦਾ ਕੱਪੜਾ, ਆਹ ਕਲੀਆਂ ਹੋ ਗਈਆਂ ਤੇ ਆਹ ਪੱਲੇ ਅਤੇ ਬੈਲਟ ਹੋ ਗਈ। ਇਹ ਕੱਪੜਾ ਆਪਾਂ ਚੱਕ ਦੇਣਾ ਕਿਉਂਕਿ ਸਲਵਾਰ ਦੀ ਕਟਿੰਗ ਆਪਣੀ ਪਹਿਲਾਂ ਤੁਹਾਨੂੰ ਦਿਖਾਈ ਹੋਈ ਹੈਗੀ। ਹੁਣ ਆਪਾਂ ਤੁਹਾਨੂੰ ਕੁੜਤੀ ਦੀਆਂ ਪਲੇਟਾਂ ਪਾ ਕੇ, ਮਤਲਬ ਕਿ ਨਿਸ਼ਾਨੀਆਂ, ਮਾਰਕਿੰਗ, ਸਾਰੀਆਂ ਕਾਟਾਂ ਦੱਸਾਂਗੇ ਵੀ ਕਿੱਦਾਂ ਪਾਉਣੀਆਂ ਨੇ। ਦੇਖੋ ਇਹਦੇ ਫੁੱਲ ਜਾਂਦੇ ਨੇ ਇੱਕ ਪਾਸੇ ਨੂੰ, ਫੁੱਲਾਂ ਦਾ ਮੂੰਹ ਇੱਕ ਪਾਸੇ ਆ, ਆਪਾਂ ਇਸ ਕਰਕੇ ਪਾਸਾ ਬਦਲਣਾਗਾ। ਦੇਖੋ ਜੀ, ਪਾਸਾ ਬਦਲਣਾ, ਆਪਾਂ ਪਾਸਾ ਬਦਲ ਕੇ ਫੁੱਲਾਂ ਦੇ ਮੂੰਹ ਸਾਰੇ ਉੱਪਰ ਨੂੰ ਕਰ ਲਏ ਜਿੱਧਰ ਆਪਣਾ ਗਲਾ ਹੁੰਦਾਗਾ। ਜਿਹੜੇ ਪ੍ਰਿੰਟ ਦੇ ਆਪਣਾ ਫੁੱਲਾਂ ਦਾ ਮੂੰਹ ਇੱਕ ਪਾਸੇ ਨੂੰ ਹੋਵੇ ਉਹਦਾ ਆਪਾਂ ਨੂੰ ਪਾਸਾ ਜ਼ਰੂਰ ਬਦਲਣਾ ਪੈਂਦਾਗਾ, ਨਹੀਂ ਇੱਕ ਪਾਸੇ ਆਪਣੇ ਪ੍ਰਿੰਟ ਦਾ ਮੂੰਹ ਉਲਟ ਹੋ ਜਾਂਦਾ, ਇੱਕ ਪਾਸੇ ਸਿੱਧਾ ਹੋ ਜਾਂਦਾ। ਆ ਦੇਖੋ, ਆਪਾਂ ਏਦਾਂ ਚਾਰ ਤਹਿਾਂ ਦੇ ਵਿੱਚ ਜੀ ਕੱਪੜੇ ਨੂੰ ਫੋਲਡ ਕਰ ਲੈਣਾ, ਠੀਕ ਹੈ ਜੀ। ਆ ਦੇਖੋ, ਹੁਣ ਆਪਣੀ ਜਿਹੜੀ ਕੁੜਤੀ ਆ ਇਹ ਕਾਟਾਂ ਪਾਉਣ ਵਾਸਤੇ ਰੈਡੀ ਹੈਗੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਰੱਖਣਾਗਾ ਤੀਰਾ, ਠੀਕ ਹੈ ਜੀ। ਤੀਰਾ ਦੇਖੋ ਆਪਾਂ ਰੱਖਾਂਗੇ ਸਾਢੇ ਛੇ ਇੰਚ, ਠੀਕ ਹੈ ਜੀ। ਸਾਢੇ ਛੇ ਇੰਚ ਰੱਖਣਾ ਆਪਾਂ ਤੀਰਾ, ਠੀਕ ਹੈ ਜੀ। ਨੀਚੇ ਨੂੰ ਆਪਾਂ ਮੋਢਾ ਰੱਖਾਂਗੇ ਸਾਢੇ ਸੱਤ ਇੰਚ, ਸਾਢੇ ਸੱਤ ਇੰਚ ਦੇਖੋ ਆਪਾਂ ਮੋਢਾ ਰੱਖ ਲਿਆ। ਇੱਥੋਂ ਸਾਢੇ ਛੇ ਰੱਖਿਆ, ਇੱਥੋਂ ਦੇਖੋ ਜੀ ਆਪਾਂ ਕਰ ਲੈਣਾਗਾ ਛੇ ਇੰਚ, ਅੱਧਾ ਇੰਚ ਘਟਾ ਦੇਣਾ। ਘਟਾਉਣ ਤੋਂ ਬਾਅਦ ਆਪਾਂ ਐਦਾਂ ਇੱਕ ਨਾ ਬਾਕਸ ਰੈਡੀ ਕਰ ਲੈਣਾ। ਆ ਲਓ ਜੀ, ਇੱਥੇ ਅੱਧਾ ਇੰਚ ਇੱਥੇ ਘਟਾਇਆ, ਅੱਧਾ ਇੰਚ ਆਪਾਂ ਇੱਥੇ ਘਟਾ ਦੇਣਾ। ਇਹ ਸਾਰੀਆਂ ਕਾਟਾਂ ਮੋਢੇ 'ਚ ਪਾਉਣ ਦੇ ਨਾਲ ਆਪਾਂ ਨੂੰ ਮੋਢੇ 'ਚ ਝੋਲ ਨਹੀਂ ਪੈਂਦਾ ਤੇ ਬਾਂਹ ਦੇ ਵਿੱਚ ਵਲ ਨਹੀਂ ਪੈਂਦੇ। ਇੱਕ ਇੰਚ ਦੀ ਕਾਟ ਫਰੰਟ ਵਾਲੀ ਤੇ ਦੋ ਇੰਚ ਦੀ ਪਾਉਣੀ ਆ ਬੈਕ ਵਾਲੀ, ਠੀਕ ਆ ਜੀ। ਆ ਲਓ ਜੀ, ਹੁਣ ਇਹਨਾਂ ਦੀ ਜਿਹੜੀ ਗਲਾਈ ਪਾਉਣੀ ਆ ਉਹ ਪਾਵਾਂਗੇ ਆਪਾਂ ਬ੍ਰੈਸਟ ਦੇ ਨਾਪ ਮੁਤਾਬਕ। ਇਹਨਾਂ ਦੀ ਬ੍ਰੈਸਟ ਹੈਗੀ ਆ ਦੇਖੋ ਜੀ ਬਾਈ ਇੰਚ, ਬਾਈ ਦਾ ਹਾਫ ਹੋ ਗਿਆ ਗਿਆਰਾਂ ਇੰਚ। ਗਿਆਰਾਂ ਦਾ ਨਿਸ਼ਾਨ ਲਾ ਕੇ ਇੰਚੀ ਟੇਪ ਐਦਾਂ ਫੋਲਡ ਕਰਕੇ ਹਾਫ ਕਰ ਲੈਣਾ। ਜਿੰਨਾ ਇੱਥੇ ਆ ਗਿਆ ਉਨੇ ਹੀ ਦੇਖੋ ਜੀ ਆਪਾਂ ਇੱਥੇ ਲਾ ਦੇਣੀ ਆ ਨਿਸ਼ਾਨੀ, ਇੱਕ ਨਿਸ਼ਾਨੀ ਲਾ ਦੇਣੀ ਆ ਆਪਾਂ ਇੱਥੇ। ਇਹਨਾਂ ਦੀ ਆਪਾਂ ਪਾ ਦੇਣੀ ਆ ਗਲਾਈ। ਆ ਲਓ ਜੀ, ਆਹ ਪਿਛਲੀ ਕਾਟ ਪੈ ਗਈ ਤੇ ਆਹ ਵਾਲੀ ਪੈ ਗਈ ਆਪਣੀ ਫਰੰਟ ਵਾਲੀ ਕਾਟ, ਠੀਕ ਆ ਜੀ। ਇਹ ਪੈ ਗਈਆਂ ਆਪਣੀਆਂ ਮੋਢੇ ਦੀਆਂ ਕਾਟਾਂ। ਆਪਣਾ ਤੀਰਾ, ਆਪਣਾ ਮੋਢਾ, ਇਹ ਦੋਵੇਂ ਹੁਣ ਆਪਣੇ ਰੈਡੀ ਨੇ। ਹੁਣ ਆਪਣਾ ਨੈਕਸਟ ਸਟੈਪ ਹੈਗਾ ਆਪਾਂ ਰੱਖਣੀ ਆ ਸਾਈਡ ਸਿਲਾਈ, ਠੀਕ ਹੈ ਜੀ। ਸਾਈਡ ਸਿਲਾਈ ਰੱਖਾਂ ਪਏ ਆਪਾਂ ਤੇਈ ਇੰਚ ਤੇ, ਇਹਨਾਂ ਦੀ ਤੇਈ ਇੰਚ ਤੇ ਸਾਈਡ ਸਿਲਾਈ। ਤੇ ਜਿਹੜੀ ਕਮਰ ਆ ਆਪਾਂ ਨਾਰਮਲ ਸਾਰੇ ਸਾਈਜ਼ਾਂ 'ਚ ਹੈਵੀ ਸਾਈਜ਼ ਨੂੰ ਛੱਡ ਕੇ ਕਮਰ ਆਪਾਂ ਸਾਢੇ ਚੌਦਾਂ ਇੰਚ ਹੀ ਰੱਖਣੀ ਹੈ। ਤੇ ਇਹਨਾਂ ਦੀ ਜਿਹੜੀ ਕਮਰ ਹੈਗੀ ਆ ਉਹ ਹੈਗੀ ਆ ਵੀਹ ਇੰਚ, ਵੀਹ 'ਚ ਆਪਾਂ ਇੱਕ ਇੰਚ ਪਲੱਸ ਕਰਨਾਗਾ, ਠੀਕ ਹੈ ਜੀ। ਵੀਹ ਦੇ ਵਿੱਚ ਆਪਾਂ ਇੱਕ ਇੰਚ ਪਲੱਸ ਕੀਤਾ, ਗਿਆਰਾਂ ਆ ਜਾਣਾਗਾ। ਆ ਲਓ ਜੀ, ਇਹਨਾਂ ਦੀ ਕਮਰ ਸੀਗੀ ਵੀਹ ਇੰਚ, ਵੀਹ ਦਾ ਹਾਫ ਹੋ ਗਿਆ ਦਸ ਇੰਚ, ਦਸ ਚ ਆਪਾਂ ਇੱਕ ਇੰਚ ਪਲੱਸ ਕਰਨਾ ਸੀ, ਗਿਆਰਾਂ ਤੇ ਆਪਾਂ ਨਿਸ਼ਾਨ ਲਾ ਦੇਣਾ। ਇਹ ਕਿਉਂ ਲਾਉਣਾ? ਕਿਉਂਕਿ ਨਾ ਆਪਣੀਆਂ ਪਲੇਟਾਂ 'ਚ ਕੱਪੜਾ ਆ ਜਾਂਦਾਗਾ, ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਫਿਟਿੰਗ ਆ ਗਈ ਉਹ ਪ੍ਰੋਪਰ ਬਣ ਕੇ ਤਿਆਰ ਹੁੰਦੀ ਹੈਗੀ। ਨਹੀਂ ਇੱਥੋਂ ਟਾਈਟ ਹੋ ਜੂ ਜੇ ਆਪਾਂ ਨਹੀਂ ਵਧਾ ਕੇ ਰੱਖਾਂਗੇ। ਤੇ ਇਹਨਾਂ ਦੀ ਹਿੱਪ ਹੈਗੀ ਆ ਜੀ ਤੇਈ ਇੰਚ, ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ ਇੰਚ।
ਢਾਈ ਇੰਚ ਤੇ ਨਿਸ਼ਾਨ ਲਾਉਣਾ ਆਪਾਂ ਆਹ ਵਾਲੀ ਜਗ੍ਹਾ 'ਚ ਫਿਟਿੰਗ ਵਾਲੀ ਆਹ ਮਿਲਾਉਣ ਖਾਤਰ। ਆਹ ਲਓ ਜੀ, ਇੱਥੋਂ ਨਾ ਐਦਾਂ ਗਲਾਈ ਪੈ ਜਾਂਦੀ ਆ ਇਸ ਤਰ੍ਹਾਂ। ਇਹ ਕੋਈ ਵੀ ਨਿਸ਼ਾਨੀ ਆਪਾਂ ਸਿੱਧੀ ਨਹੀਂ ਮਿਲਾਉਣੀ, ਇੰਚੀ ਟੇਪ ਅਤੇ ਸਕੇਲ ਦੀ ਹੈਲਪ ਨਾਲ ਹੀ ਮਿਲਾਉਣੀ ਹੈਗੀ। ਹੁਣ ਆਪਾਂ ਦੇਖੋ ਜੀ ਪਲੇਟਸ ਰੱਖਾਂ ਪਾਵਾਂਗੇ ਇਹਨਾਂ ਦੀਆਂ। ਪਲੇਟਸ ਪਾਵਾਂਗੇ ਆਪਾਂ ਸਾਢੇ ਬਾਰਾਂ ਇੰਚ ਤੇ, ਨੀਚੇ ਨੂੰ ਇਹਨਾਂ ਦੀ ਲੈਂਥ ਰੱਖਾਂਗੇ ਆਪਾਂ ਸੱਤ ਇੰਚ, ਚੜਾਈ ਰੱਖਾਂਗੇ ਦੇਖੋ ਇਹਨਾਂ ਦੀ ਆਪਾਂ ਸਾਢੇ ਤਿੰਨ ਇੰਚ, ਸਾਢੇ ਤਿੰਨ ਇੰਚ ਹੀ ਇੱਥੋਂ ਇਹ ਐਦਾਂ ਸਕੇਲ ਦੀ ਹੈਲਪ ਨਾਲ ਹੀ ਆਪਾਂ ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਲੈਣਾ। ਆ ਲਓ ਜੀ, ਹੁਣ ਆਪਾਂ ਪਾਉਣੀਆਂ ਨੇ ਸਾਈਡ ਵਾਲੀਆਂ ਪਲੇਟਸ। ਇਹਨੂੰ ਇਹਦੇ ਨਾਲ ਮਿਲਾ ਲੈਣਾ ਐਦਾਂ। ਆ ਲਓ ਜੀ, ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਦੇਣਾ ਇਸ ਤਰ੍ਹਾਂ ਜੀ। ਸਾਈਡ ਵਾਲੀਆਂ ਪਲੇਟਸ ਆਪਣੀਆਂ ਬਿਲਕੁਲ ਸਹੀ ਤਰੀਕੇ 'ਚ ਪੈ ਜਾਂਦੀਆਂ ਨੇ। ਢਾਈ ਢਾਈ ਇੰਚ ਦਾ ਪਾ ਦੇਣਾ ਆਪਾਂ ਫਰਕ। ਆ ਲਓ ਜੀ, ਆਹ ਹੋ ਗਈ ਆਪਣੀ ਫਰੰਟ ਵਾਲੀ ਕੁੜਤੀ ਦੀ ਮਾਰਕਿੰਗ। ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਇੱਥੇ ਆਪਣੀ ਤਿਰਸੀ ਕਾਟ ਪਾਉਣੀ ਆ ਆਪਾਂ। ਇਹਦੇ ਨਾਲ ਨਾ ਆਪਣੇ ਇੱਕ ਤਾਂ ਮੋਢੇ ਨਹੀਂ ਡਿੱਗਦੇ ਹੈਗੇ, ਇੱਕ ਆਪਣੇ ਮੋਢਿਆਂ ਦੀ ਸਿਲਾਈ ਲਾਉਣ ਤੋਂ ਬਾਅਦ ਆਹ ਵਾਲੀ ਜਗ੍ਹਾ 'ਚ ਫਲਾਵਟ ਨਹੀਂ ਆਉਂਦੀ ਹੈਗੀ। ਹੁਣ ਆਪਾਂ ਕੀ ਕਰਨਾ, ਫਰੰਟ ਵਾਲਾ ਪੱਲਾ ਚੱਕ ਲੈਣਾਗਾ ਤੇ ਬੈਕ ਵਾਲਾ ਕੱਢ ਲੈਣਾਗਾ। ਆ ਹੁਣ ਜੀ ਆਪਾਂ ਫਰੰਟ ਵਾਲੀ ਦੇਖੋ ਪਿਛਲਾ ਪੱਲਾ ਆਪਾਂ ਕੱਢਤਾ ਸੀ ਆਪਣਾ ਪਿਛਲਾ ਪੱਲਾ। ਆਪਾਂ ਨੇ ਫਰੰਟ ਵਾਲੇ ਪੱਲੇ 'ਚ ਹੀ ਪਾਉਣੀ ਹੈ, ਕਿਤੇ ਆਪਾਂ ਤੋਂ ਭੁਲੇਖੇ ਨਾਲ ਆਪਾਂ ਦੋਵਾਂ 'ਚ ਨਹੀਂ ਪਾਉਣੀ ਹੈਗੀ। ਫਰੰਟ ਵਾਲਾ ਪੱਲਾ ਕੱਢ ਕੇ ਫੇਰ ਹੀ ਇਹ ਕਾਟ ਪਾਉਣੀ ਹੈਗੀ ਆਪਾਂ। ਇਹ ਕਾਟ ਦੇਖੋ ਜੀ ਇੱਕ ਇੰਚ ਡੂੰਘੀ ਪਾਉਣ ਦੇ ਨਾਲ ਆਪਣੀ ਬਾਂਹ ਘੁੰਮਦੀ ਨਹੀਂ ਹੈਗੀ ਤੇ ਆਪਣਾ ਫਰੰਟ ਵਾਲਾ ਗਲਾ ਪਿੱਛੇ ਨਹੀਂ ਜਾਂਦਾ ਹੈਗਾ। ਆਹ ਹੋ ਗਈ ਆਪਣੀ ਫਰੰਟ ਵਾਲੀ ਕੁੜਤੀ ਦੀ ਮਾਰਕਿੰਗ। ਐਦਾਂ ਕਰਕੇ ਆਪਾਂ ਪ੍ਰੈਸ ਕਰ ਲਓ ਹੱਥਾਂ ਦੇ ਨਾਲ, ਆਪਣੀ ਜਿਹੜੀ ਇੱਧਰ ਮਾਰਕਿੰਗ ਹੋਈ ਹੋਈ ਆ ਉਹਨੇ ਇੱਧਰਲੀ ਸਾਈਡ ਆਪਣੇ ਆਪ ਚਲੇ ਜਾਣਾ। ਆ ਦੇਖੋ ਜੀ, ਹੁਣ ਆਪਾਂ ਪਿਛਲੇ ਪੱਲੇ ਦੀ ਮਾਰਕਿੰਗ ਕਰਨੀ ਆ। ਸਭ ਤੋਂ ਪਹਿਲਾਂ ਆਪਾਂ ਪਿਛਲੇ ਗਲੇ ਦੀ ਕਟਿੰਗ ਕਰਾਂਗੇ। ਸਵਾ ਦੋ ਇੰਚ ਆਪਾਂ ਇਹਦੀ ਚੌੜਾਈ ਰੱਖੀ ਹੈਗੀ। ਗਲਾ ਇਹਨਾਂ ਦਾ ਹੈਗਾ ਦੇਖੋ ਜੀ ਸਾਢੇ ਛੇ ਇੰਚ। ਜੇ ਇਹਨਾਂ ਦਾ ਗਲਾ ਤਿੰਨ ਜਾਂ ਚਾਰ ਇੰਚ ਹੁੰਦਾ ਪਿਛਲਾ, ਫਿਰ ਆਪਾਂ ਇਹਨਾਂ ਦਾ ਤੀਰਾ ਸੱਤ ਇੰਚ ਕਟਿੰਗ ਕਰਨਾ ਸੀਗਾ। ਜੇ ਇਸ ਤੋਂ ਡੀਪ ਹੋਊਗਾ ਗਲਾ ਤਾਂ ਆਪਾਂ ਇਹਨਾਂ ਦਾ ਤੀਰਾ ਕਰਾਂਗੇ ਜੀ ਛੇ ਇੰਚ।
ਤੀਰਾ ਆਪਣੇ ਪਿਛਲੇ ਗਲੇ ਮੁਤਾਬਕ ਤੀਰੇ ਦੀ ਕਟਿੰਗ ਹੁੰਦੀ ਹੁੰਦੀ ਹੈਗੀ। ਇਹ ਇਸ ਤਰ੍ਹਾਂ ਦੇਖੋ ਆਪਾਂ ਪਾ ਦੇਣੀ ਆ ਗਲਾਈ। ਆਪਣੇ ਇੰਨੇ ਕੁ ਨਾਪ ਵਾਲੇ ਗਲੇ ਤੇ ਲੱਗੂਗੀ ਰੇਵ ਲੀਰ। ਜੇ ਤੁਸੀਂ ਇਸ ਤੋਂ ਡੀਪ ਗਲਾ ਪਾਉਣਾ, ਫੇਰ ਆਪਾਂ ਦੇਖੋ ਜੀ ਪਾਵਾਂਗੇ ਬੁਕਰਮ ਵਾਲਾ ਗਲਾ। ਆ ਲਓ ਜੀ, ਆਹ ਹੋ ਗਈ ਆਪਣੀ ਗਲੇ ਦੀ ਕਟਿੰਗ। ਹੁਣ ਆਪਾਂ ਪਲੇਟਸ ਦੇ ਨਿਸ਼ਾਨ ਲਾਵਾਂਗੇ। ਦੇਖੋ, ਪਲੇਟਸ ਦੇ ਨਿਸ਼ਾਨ ਲਾਉਣ ਖਾਤਰ ਬਿਲਕੁਲ ਫਰੰਟ ਵਾਂਗੂ, ਜਿੰਨਾ ਫਰੰਟ ਵਾਲੇ ਮਤਲਬ ਕਿ ਪੱਲੇ ਤੇ ਆਪਾਂ ਸਾਢੇ ਬਾਰਾਂ ਇੰਚ ਡਾਊਨ ਕੀਤਾ, ਇੱਥੇ ਵੀ ਸਾਢੇ ਬਾਰਾਂ ਇੰਚ। ਇੱਥੇ ਆਪਾਂ ਨਾ ਪਲੇਟ ਦੀ ਲੈਂਥ ਵਧਾ ਦੇਣੀ ਆ। ਲੈਂਥ ਇਹਦੀ ਰੱਖਣੀ ਆ ਆਪਾਂ ਇੱਕ ਇੰਚ ਵਧਾ ਕੇ ਅੱਠ ਇੰਚ। ਤੁਸੀਂ ਇੱਕ ਇੰਚ ਡੇਢ ਇੰਚ ਤੱਕ ਆਰਾਮ ਨਾਲ ਪਲੇਟ ਦੀ ਲੈਂਥ ਵਧਾ ਸਕਦੇ ਹੋ ਜੇ ਤੁਹਾਡੇ ਪਿੱਛੇ ਕਮਰ ਕੋਲ ਝੋਲ ਪੈਂਦਾ। ਸਾਢੇ ਤਿੰਨ ਇੰਚ ਚੜਾਈ, ਚੜਾਈ ਬਾਕੀ ਸਾਰਾ ਕੁਝ ਸੇਮ ਰੱਖਣਾ, ਬਸ ਆਪਾਂ ਨੀਚੇ ਨੂੰ ਇਹਦੀ ਇੱਕ ਜਾਂ ਡੇਢ ਇੰਚ ਲੈਂਥ ਵਧਾਉਣੀ ਹੈਗੀ। ਆ ਲਓ ਜੀ, ਇਹ ਆ ਤਿੱਖਾ ਪਾਰਟ ਇੱਥੇ ਰੱਖ ਕੇ ਇੱਧਰ ਨਿਸ਼ਾਨ ਲਾ ਲਓ ਤੇ ਆਹ ਵਾਲਾ ਰੱਖ ਕੇ ਇੱਧਰ ਨਿਸ਼ਾਨ ਲਾ ਲਓ। ਹੁਣ ਆਪਾਂ ਤੁਹਾਨੂੰ ਜੀ ਬਾਹਾਂ ਦੀ ਕਟਿੰਗ ਕਰਕੇ ਦਿਖਾਉਂਦੇ ਆ। ਤੁਹਾਨੂੰ ਬਾਹਾਂ ਬਾਰੇ ਆਪਾਂ ਪਹਿਲਾਂ ਦੱਸਤਾ ਸੀਗਾ ਵੀ ਕਿੱਦਾਂ ਆਪਾਂ ਬਾਹਾਂ ਕੱਪੜੇ ਦੇ ਵਿੱਚੋਂ ਮਤਲਬ ਕਿ ਬਾਹਾਂ ਦੀ ਲੈਂਥ ਲਈ ਆ, ਕਿੰਨੀ ਚੌੜਾਈ ਲਈ ਆ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰਨ ਖਾਤਰ ਆਪਾਂ ਫਰੰਟ ਵਾਲੇ ਮੋਢੇ ਦਾ ਨਾਪ ਲੈਣਾ ਹੁੰਦਾ ਜੀ। ਦੇਖੋ, ਇਹ ਆਪਾਂ ਇੰਨਾ ਹਿੱਸਾ ਸਿਲਾਈ ਲਈ ਛੱਡਤਾ, ਇਹ ਇੱਥੇ ਰੱਖ ਲਓ, ਆਹ ਉਂਗਲ ਨਾਲ ਦੱਬੋ ਤੇ ਆਹ ਉਂਗਲ ਨਾਲ ਇੰਚੀ ਟੇਪ ਘੁਮਾ ਲਓ। ਦੇਖੋ, ਮੋਢਾ ਹੈਗਾ ਇਹਨਾਂ ਦਾ ਦਸ ਇੰਚ ਤਿਆਰ, ਠੀਕ ਹੈ ਜੀ, ਦਸ ਇੰਚ ਮੋਢਾ ਤਿਆਰ ਆ। ਜੇ ਸਿਲਾਈ ਲਾਉਣ ਤੋਂ ਬਾਅਦ ਨਾ ਕੱਪੜਾ ਵੱਧ ਘੱਟ ਵੀ ਜਾਂਦਾ ਕਈ ਵਾਰੀ, ਤੁਸੀਂ ਕੀ ਕਰਨਾ, ਬਾਂਹ ਜੜਨ ਤੋਂ ਪਹਿਲਾਂ ਤੇ ਆਹ ਵਾਲੀ ਸਿਲਾਈ ਲਾਉਣ ਤੋਂ ਪਹਿਲਾਂ ਮੋਢੇ ਨੂੰ ਆਪਾਂ ਬਰਾਬਰ ਇਹਦੇ ਧਰ ਕੇ ਜ਼ਰੂਰ ਨਾਪ ਕੇ ਦੇਖਿਆ ਕਰੋ। ਕਦੇ ਵੀ ਸਿਲਾਈ ਲਾਉਣ ਟਾਈਮ ਕੱਪੜਾ ਵੱਧਦਾ ਘਟਦਾ ਨਹੀਂ ਹੈਗਾ। ਦਸ ਇੰਚ ਮੋਢਾ ਤਿਆਰ ਸੀ, ਆਪਾਂ ਸਾਢੇ ਨੌ ਇੰਚ ਤੇ ਕਟਿੰਗ ਕਰਾਂਗੇ। ਨੀਚੇ ਨੂੰ ਡਾਊਨ ਕਰਾਂਗੇ ਤਿੰਨ ਇੰਚ, ਉੱਪਰੋਂ ਢਾਈ ਇੰਚ। ਜਿਵੇਂ ਆਪਾਂ ਕਮੀਜ਼ ਦੇ ਪੱਲਿਆਂ ਦੇ ਮੂੰਹ ਬਦਲੇ ਸੀਗੇ, ਐਦਾਂ ਇਹਨਾਂ ਦੇ ਵੀ ਫੁੱਲ ਆਪਾਂ ਸਹੀ ਕਰਕੇ ਰੱਖਣੇ ਨੇ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ, ਇਹ ਇਸ ਤਰ੍ਹਾਂ। ਇਹਦਾ ਕਰ ਲੈਣਾ ਆਪਾਂ ਹਾਫ ਇੰਚੀ ਟੇਪ ਨੂੰ ਰੱਖੋ, ਐਦਾਂ ਫੋਲਡ ਕਰ ਲਓ ਇਸ ਤਰ੍ਹਾਂ। ਆਪਾਂ ਕਮੀਜ਼ 'ਚ ਜੇ ਫਰੰਟ ਵਾਲੀ ਕਾਟ ਪਾਉਣੇ ਹੁੰਨੇ ਆ ਇੱਕ ਇੰਚ ਤੇ, ਆਪਾਂ ਬਾਂਹ 'ਚ ਵੀ ਇੱਕ ਇੰਚ ਦੀ ਕਾਟ ਪਾਉਣੀ ਆ। ਇਸ ਤਰ੍ਹਾਂ ਗਲਾਈ ਪਾਉਣੀ ਆ, ਇੱਥੋਂ ਗਲਾਈ ਆਪਾਂ ਸਿਰੇ ਤੱਕ ਪਾਉਣੀ ਆ। ਇਹ ਢਾਈ ਇੰਚ ਦਾ ਮਤਲਬ ਇਹ ਹੁੰਦਾ ਗਾ ਵੀ ਆਪਾਂ ਇੱਥੋਂ ਢਾਈ ਇੰਚ ਕੋਲੋਂ ਨਾ ਗਲਾਈ ਦੇਣੀ ਹੈਗੀ।
ਆ ਲਓ ਜੀ, ਆ ਪੈ ਗਈ ਆਪਣੀ ਮੋਢੇ ਦੀ ਗਲਾਈ। ਇਹਨਾਂ ਦੀ ਮੂਹਰੀ ਹੈਗੀ ਆ ਦੇਖੋ ਜੀ ਛੇ ਇੰਚ, ਦੋ ਇੰਚ ਐਕਸਟਰਾ, ਅੱਠ ਇੰਚ। ਇਹ ਇੱਥੇ ਆਪਾਂ ਆ ਫਿਟਿੰਗ ਵਾਲੀ ਨਿਸ਼ਾਨੀ ਹੋ ਗਈ ਤੇ ਆ ਹੋ ਗਿਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ। ਇਹਦੀ ਕਰ ਦੇਣੀ ਆ ਦੇਖੋ ਜੀ ਆਪਾਂ ਕਟਿੰਗ। ਦੇਖੋ ਜੀ, ਆਹ ਕਾਟ ਤੁਸੀਂ ਸਿਲਾਈ ਟਾਈਮ ਵੀ ਪਾ ਸਕਦੇ ਹੋ, ਜੇ ਤੁਸੀਂ ਪਹਿਲਾਂ ਪਾਉਣੀ ਆ ਫਿਰ ਇਹ ਕਿਵੇਂ ਪਾਉਣੀ ਆ। ਦੇਖੋ, ਦੋ ਪੱਲੇ ਪਿੱਛੇ ਛੱਡ ਤੇ ਦੋ ਪੱਲੇ ਆਪਾਂ ਚੱਕ ਲੈਣੇ ਨੇ। ਚੱਕ ਕੇ ਨਾ ਜਿਹੜਾ ਪ੍ਰਿੰਟ ਵਾਲਾ ਪ੍ਰਿੰਟਡ ਆ ਪਾਸਾ ਗਾ, ਸਿੱਧਾ ਪਾਸਾ ਜਾਣੀ ਜਿਹੜਾ ਕੱਪੜੇ ਦਾ, ਇਹ ਆਪਸ ਦੇ ਵਿੱਚ ਐਦਾਂ ਜੁੜਿਆ ਹੋਣਾ ਚਾਹੀਦਾ। ਫਿਰ ਜਿਹੜੀ ਇਹ ਕਾਟ ਆ, ਇਹ ਆਪਣੇ ਜਦੋਂ ਆਪਾਂ ਨਾ ਬਾਂਹ ਅਟੈਚ ਕਰਾਂਗੇ ਕਮੀਜ਼ ਨਾਲ ਤਾਂ ਦੋਵੇਂ ਫਰੰਟ ਵਾਲੇ ਪਾਸੇ ਹੀ ਆਊਗੀ। ਇਹ ਨਹੀਂ ਹੋਊਗਾ ਵੀ ਇੱਕ ਅੱਗੇ ਚਲੀ ਗਈ, ਇੱਕ ਪਿੱਛੇ ਚਲੀ ਗਈ। ਆ ਲਓ ਜੀ, ਆ ਪੈ ਗਈ ਆਪਣੀ ਬਾਂਹ ਦੀ ਕਾਟ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਆਪਣੀ ਕਮੀਜ਼ ਦੀ ਕਟਿੰਗ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।